ਹੁਣ ਤੁਹਾਨੂੰ ਕਿਸੇ ਬੰਦੇ ਨੇ ਲਿਖ ਕੇ ਦਿੱਤਾ ਹੋਵੇ ਫਲਾਣੀ ਚੀਜ਼ ਦੀ ਗਰੰਟੀ ਹੈ ਜੀ ਸਾਲ ਦੀ, ਤੇ ਉਹ ਮਹੀਨੇ 'ਚ ਹੋ ਜਾਏ ਖਰਾਬ, ਫੜਦੇ ਨਹੀਂ ਤੁਸੀਂ? ਪਿਆਰ 'ਚ ਕਹਿੰਦੇ ਨਹੀਂ ਸਾਲ ਦੀ ਗਰੰਟੀ ਹੈ ਜੀ, ਮਹੀਨੇ 'ਚ ਅਪਸੈਟ ਹੋ ਗਿਆ। ਤੇ ਆਪਾਂ ਬਾਬੇ ਦੇ ਚਰਨ ਵੀ ਪਿਆਰ 'ਚ ਫੜ ਸਕਦੇ ਹਾਂ। ਬਾਬਾ ਜੀ ਤੁਸੀਂ ਕਿਹਾ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤੇ ਮੇਰੀ ਉਹ ਸਗਲੀ ਵਿੱਚੋਂ ਹੀ ਹੈ ਚਿੰਤ ਹੈ, ਸ਼ੁਭ ਹੋਵੇ ਕਿਸੇ ਦਾ ਬੁਰਾ ਨਾ ਹੋਵੇ ਉਹ ਚਿੰਤ ਵਿੱਚ। ਤੇ ਮਹਾਰਾਜ ਹੁਣ ਕਿਰਪਾ ਕਰੋ, ਜਪਜੀ ਸਾਹਿਬ ਦਾ ਲੜ, ਸੁਖਮਨੀ ਸਾਹਿਬ ਦਾ ਲੜ ਤੁਸੀਂ ਫੜਾਓ, ਫੜਿਆ ਤੇ ਮਹਾਰਾਜ ਆਪ ਹੀ ਚਿੰਤਾ ਦੂਰ ਕਰੋ। ਆਖੋ ਸਤਿਨਾਮ। ਇਹ ਪੰਕਤੀਆਂ ਵਸਾ ਲਓ ਤੇ ਬਾਬੇ ਦੇ ਚਰਨ ਫੜ ਲਓ। ਬਾਬਾ ਜੀ ਜਾਂ ਤੇ ਤੁਸੀਂ ਵੇਖੋ ਉਚਾਰਨ ਕੀਤੀਆਂ ਧੁਰ ਕੀ ਬਾਣੀ ਆਈ ਤਿੰਨ ਸਗਲੀ, ਵੀ ਤੁਸੀਂ ਕਿਹਾ ਸਾਰੀਆਂ ਚਿੰਤਾ ਬਾਣੀ ਨਾਲ ਜਾਂਦੀਆਂ, ਕੰਮ ਸ਼ੁਭ ਹੋਵੇ। ਤੇ ਮਹਾਰਾਜ ਫਿਰ ਕਿਰਪਾ ਕਰੋ, ਮੈਨੂੰ ਸਿਆਣਿਆਂ ਕੋ ਨਾ ਭੇਜੋ, ਜੋਤਸ਼ੀਆਂ ਕੋ ਨਾ ਭੇਜੋ, ਹੋਰ ਬੂਹਿਆਂ ਤੇ ਨਾ ਭੇਜੋ। ਤੁਸੀਂ ਉਹੀ ਕਿਹਾ ਸਗਲੀ, ਤੇ ਹੁਣ ਸਗਲੀ ਵਿੱਚੋਂ ਮੇਰੀ ਵੀ ਤੇ ਸਗਲੀ 'ਚ ਹੀ ਹੈ ਚਿੰਤਾ। ਆਖੋ ਸਤਿਨਾਮ। ਮੈਨੂੰ ਕਿਸੇ ਹੋਰ ਬੂਹੇ ਨਾ ਭੇਜੋ। ਤੁਸੀਂ ਉਚਾਰਨ ਕੀਤਾ, ਇਹ ਪਿਆਰ ਵਾਲਿਆਂ ਦੀਆਂ ਖੇਡਾਂ ਹੈ। ਜੁੜ ਜਾਓ ਗੁਰੂ ਨਾਲ। ਮੈਂ ਤੇ ਸੰਗਤ ਨੂੰ ਬੇਨਤੀ ਕਰਾਂਗਾ, ਇਹੋ ਜਿਹੀ will power ਨਾਲ ਜੁੜ ਜਾਓ ਵੀ ਜਪਜੀ ਸਾਹਿਬ ਚ ਆ ਜਾਏ ਨਾ, ਏਕਾ ਮਾਈ ਬੋਲੋ ਜੁਗਤ ਤਿੰਨ ਚੇਲੇ ਇਹ ਆ ਜਾਵੇ, ਐਡਾ ਕੁ ਡਟ ਕੇ ਜੁੜੋ। ਉਹ ਏਕਾ ਮਾਈ ਕੌਣ ਹੈ? ਸਾਡਾ ਕਲਗੀਆਂ ਵਾਲਾ। ਉਹ ਏਕਾ ਮਾਈ ਕੌਣ ਹੈ? ਗੁਰੂ ਨਾਨਕ, ਜਿਹੜਾ ਸਾਰੇ ਜਗਤ 'ਚ ਵਿਆਪਿਆ, ਆਪ ਨਾਰਾਇਣ ਰੂਪ ਸੀ ਧਰਤੀ ਤੇ ਆ ਕੇ ਤਾਰਿਆ, ਬਾਕੀ ਸਭ ਚੇਲੇ ਨੇ ਉਹਦੇ। ਆਖੋ ਸਤਿਨਾਮ। ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ। ਆਪਣੇ ਗੁਰੂ ਲਈ ਐਡਾ ਤਕੜਾ ਵਿਸ਼ਵਾਸ ਰੱਖੋ। ਆਖੋ ਸਤਿਨਾਮ। ਇੱਕ ਕਦਮ ਵੀ ਨਾ ਕਿਸੇ ਨੂੰ ਮਾੜਾ ਕਹਿਣਾ, ਨਾ ਗੁਰੂ ਗ੍ਰੰਥ ਸਾਹਿਬ ਦੀ ਬੇੜੀ ਛੱਡ ਕੇ ਕਿਧਰੇ ਜਾਣਾ। ਆਖੋ ਸਤਿਨਾਮ। ਇਸ ਤਰ੍ਹਾਂ ਦੀ ਭਾਵਨਾ ਨਾਲ ਬਾਣੀ ਪੜ੍ਹਿਆ ਕਰੋ। ਉਹ ਏਕਾ ਮਾਈ ਤੂੰ ਹੈ ਗੁਰੂ ਨਾਨਕ, ਆਖੋ ਸਤਿਨਾਮ, ਮੇਰੇ ਲਈ ਤੂੰ ਹੈ, ਤੁਸੀਂ ਹੋ ਮਹਾਰਾਜ। ਨਾਨਕ ਸੋਧੇ ਸਿਮਰਤ ਵੇਦ ਪਾਰ ਬ੍ਰਹਮ ਗੁਰੂ ਨਾਈ। ਹੁਣ ਤੁਸੀਂ ਹੁਣ ਤੁਹਾਨੂੰ ਕਿਸੇ ਬੰਦੇ ਨੇ ਲਿਖ ਕੇ ਦਿੱਤਾ ਹੋਵੇ ਫਲਾਣੀ ਚੀਜ਼ ਦੀ ਗਰੰਟੀ ਹੈ ਜੀ ਸਾਲ ਦੀ, ਤੇ ਉਹ ਮਹੀਨੇ 'ਚ ਹੋ ਜਾਏ ਖਰਾਬ, ਫੜਦੇ ਨਹੀਂ ਤੁਸੀਂ? ਪਿਆਰ 'ਚ ਕਹਿੰਦੇ ਨਹੀਂ ਸਾਲ ਦੀ ਗਰੰਟੀ ਹੈ ਜੀ, ਮਹੀਨੇ 'ਚ ਅਪਸੈਟ ਹੋ ਗਿਆ। ਤੇ ਆਪਾਂ ਬਾਬੇ ਦੇ ਚਰਨ ਵੀ ਪਿਆਰ 'ਚ ਫੜ ਸਕਦੇ ਹਾਂ। ਬਾਬਾ ਜੀ ਤੁਸੀਂ ਕਿਹਾ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ, ਤੇ ਮੇਰੀ ਉਹ ਸਗਲੀ ਵਿੱਚੋਂ ਹੀ ਹੈ ਚਿੰਤ ਹੈ, ਸ਼ੁਭ ਹੋਵੇ ਕਿਸੇ ਦਾ ਬੁਰਾ ਨਾ ਹੋਵੇ ਉਹ ਚਿੰਤ ਵਿੱਚ। ਤੇ ਮਹਾਰਾਜ ਹੁਣ ਕਿਰਪਾ ਕਰੋ, ਜਪਜੀ ਸਾਹਿਬ ਦਾ ਲੜ, ਸੁਖਮਨੀ ਸਾਹਿਬ ਦਾ ਲੜ ਤੁਸੀਂ ਫੜਾਓ, ਫੜਿਆ ਤੇ ਮਹਾਰਾਜ ਆਪ ਹੀ ਚਿੰਤਾ ਦੂਰ ਕਰੋ। ਆਖੋ ਸਤਿਨਾਮ। ਆਪ ਹੀ ਕਿਰਪਾ ਕਰੋ, ਬਖਸ਼ਿਸ਼ ਕਰੋ। ਇਹੋ ਜਿਹਾ ਵਿਸ਼ਵਾਸ ਤੁਸੀਂ ਅਰਦਾਸ ਕਰਿਓ, ਮੇਰੇ ਅੰਦਰ ਵੀ ਬਣੇ, ਤੁਹਾਡੇ ਅੰਦਰ ਵੀ ਬਣੇ। ਇਸੇ ਕਰਕੇ ਹੀ ਆਉਂਦੇ ਆ ਐਤਵਾਰ ਤੇ ਵੀਰਵਾਰ। ਆਖੋ ਸਤਨਾਮ। ਇਸੇ ਕਰਕੇ।